ਸੋ ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸੋ ਕੱਲ ਮੈਰਿਜ ਐਨੀਵਰਸਰੀ ਸੀ, ਵਿਆਹ ਦੀ ਸਾਲਗਿਰਹ ਸੀ, ਤੇ ਅੱਜ ਬੱਚੇ ਪਾਰਟੀ ਕਰ ਰਹੇ ਆ। ਸਮਰ ਪੀਜ਼ਾ ਲੈ ਕੇ ਆਇਆ ਮੰਡੀੋਂ, ਬਰਗਰ।
ਯਾ
ਇਹ ਜਿਹਾ ਕੁਝ ਨਹੀਂ ਖਾਈਦਾ ਹੁੰਦਾ, ਤੈਨੂੰ ਪਤਾ ਨਹੀਂ ਸਮਰ?
ਕੁਛ ਨਹੀਂ।
ਤੈਨੂੰ ਨਹੀਂ ਪਤਾ ਇਹ ਜਿਹਾ ਕੁਝ ਨਹੀਂ ਖਾਈਦਾ ਹੁੰਦਾ?
ਪਹਿਲੀ ਸਲਾਈ ਤਾਂ ਤੁਸੀਂ ਚੱਕੀ ਹੈ ਜੀ।
ਓਏ। ਸੋ ਅੱਜ ਬੱਚੇ ਖੁਸ਼ ਕਰਤੇ, ਕਹਿੰਦੇ ਕੁਝ ਖਾਣਾ ਹੈ, ਫਿਰ ਮੈਂ ਕਿਹਾ ਲਿਆ ਦਿੰਦੇ। ਸਵਾਦ ਲੱਗਿਆ? ਕਿਵੇਂ ਲੱਗਿਆ ਰੈਡੀ?
ਠੀਕ ਹੈ।
ਪੀਜ਼ਾ। ਆਹ ਕਿਹੜਾ ਤਰੀਕਾ ਪੀਜ਼ਾ ਖਾਣ ਦਾ ਹੈ? ਆਹ ਕਿਹੜਾ ਤਰੀਕਾ ਹੋਇਆ? ਆਹ ਕਿਹੜਾ ਤਰੀਕਾ?
ਆ ਸਾਰਾ ਕੁਝ ਕੱਢ ਤਾ ਵਿੱਚੋਂ ਪੀਜੇ।
ਆਹ ਕੌਣ ਖਾਊਗਾ ਟੁਕੜਾ ਇੱਕ?
ਮੰਮੀ ਦਾ।
ਸੋ ਗੁਰਮੁਖ ਪਿਆਰਿਓ, ਸਰਬੱਤ ਤੇ ਸਮਰ ਹੁਣ ਤੂੰ ਨਹੀਂ ਕਰਨਾ ਚੈਲੰਜ ਕਰਨ ਲੱਗਿਆ ਇੱਕ।
ਮੈਂ ਨਹੀਂ ਖਾਂਦਾ। ਕਰੇਗਾ।
ਤੇ ਕੀ ਚੈਲੰਜ ਕਰਨਾ ਸਮਰ, ਦੱਸ। ਖੜ ਜਾ, ਮੈਂ ਦੱਸਦਾ।
ਆਟ।
ਹੁਣ ਚੈਲੰਜ ਕਰਨ ਲੱਗੇ ਆ ਸਰਬੱਤ ਤੇ ਸਮਰ ਤੇ ਸ- ਮੈਂ ਨਾਲ, ਮੈਂ ਵੀ ਨਾਲ ਆ। ਦੇਖਦੇ ਹਾਂ ਹੁਣ ਚੈਲੰਜ। ਲੈ ਵੀ ਹੁਣ ਆਹ ਚੈਲੰਜ ਆ, ਆ ਜਾਓ, ਮੈਂ ਤੁਹਾਨੂੰ ਦੱਸਦਾ। ਆ ਜਿਹੜਾ ਢੱਕਣ ਆ ਨਾ, ਠੀਕ ਹੈ, ਇਹ ਢੱਕਣ ਪਾਣੀ ਥੋੜ੍ਹਾ ਜਿਹਾ ਹੋਰ ਪਾ ਲਾ ਇਹਦੇ ਵਿੱਚ।
ਹਾਂਜੀ। ਓਕੇ।
ਠੀਕ ਹੈ।
ਇਹ ਹੋਰ ਪਾ ਕੇ ਲਿਆਵਾਂ?
ਨਹੀਂ ਨਹੀਂ, ਲੋੜ ਹੀ ਨਹੀਂ ਇਹਦਾ। ਇਹਦਾ ਕੀ ਕਰਨਾ?
ਫਿਰ ਇਹ ਕਰਨਾ।
ਹੂੰ ਆਹ ਢੱਕਣ ਹੈ,
ਹਾਂ।
ਇਹਨੂੰ ਵਿਚਾਲੇ ਕਰਨਾ ਬਿਨਾਂ ਹੱਥ ਲਾਏ ਤੋਂ, ਠੀਕ ਹੈ। ਹੁਣ ਇਹ ਸੈਂਟਰ ਅੱਡ ਆ ਨਾ ਬਾਹਰਲੇ ਪਾਸੇ, ਇੱਥੇ ਹੈ ਇਹ ਢੱਕਣ, ਇਹਨੂੰ ਜਮਾਂ ਸੈਂਟਰ 'ਚ ਕਰਨਾ ਬਿਨਾਂ ਹੱਥ ਲਾਏ ਤੋਂ।
ਹਾਂਜੀ।
ਦੱਸੋ ਕਿਵੇਂ ਕਰੋਗੇ? ਦੱਸ ਸਰਬਤੇ। ਸੀਮਾ, ਤੂੰ ਵੀ ਦੱਸ। ਆਹ ਢੱਕਣ ਨੂੰ ਵਿਚਾਲੇ ਕਰਨਾ ਬਿਨਾਂ ਹੱਥ ਲਾਏ ਤੋਂ, ਕਿਵੇਂ ਕਰੋਗੇ ਦੱਸ? ਹੈਂ, ਹੱਥ ਨਹੀਂ ਲਾਉਣਾ।
ਐਵੇਂ ਚੱਕ ਗਲਾਸ ਨੂੰ ਹੱਥ ਲਾਉਣਾ।
ਹਾਂ, ਗਲਾਸ ਨੂੰ ਨਹੀਂ ਹੱਥ ਲਾਉਣਾ, ਢੱਕਣ ਨੂੰ ਨਹੀਂ ਹੱਥ ਲਾਉਣਾ।
ਫਿਰ ਕਿਵੇਂ ਹੋਣਾ?
ਪਾਣੀ ਨੂੰ ਵੀ ਨਹੀਂ।
ਫੂਕ ਮਾਰ ਕੇ।
ਤੁਸੀਂ ਕਰੋ, ਕਿਵੇਂ ਕਰੋਗੇ?
ਫੂਕ ਮਾਰ ਕੇ ਕਰ ਦੋ।
ਮੇਜ਼ ਨਾ ਹਿਲਾਓ, ਮੈਂ ਪਾਣੀ ਡੋਲ ਦੋਗੇ। ਖੜਾ ਕੇ ਰੱਖਣਾ ਵਿਚਾਲੇ। ਐ ਹੱਥ ਤੇ ਲਾਈਏ ਨਹੀਂ ਫਿਰ ਬੱਤੇ ਤੂੰ।
ਨਹੀਂ ਲਾਂਦਾ।
ਲੱਗਦਾ ਹੈ।
ਪਰੇ ਸਰਬੱਤ ਪਰੇ।
ਗਲਾਸ में ਹੱਥ ਲਾਇਆ ਮੈਂ।
ਮੈਂ ਤਾਂ ਵਿਚਾਲੇ ਨਹੀਂ ਖੜਨਾ ਆਉਂਦੇ।
ਸਮਰ, ਤੂੰ ਕਰ।
ਮੂੰਹ ਮਾਰੇ, ਮੂੰਹ ਮਾਰੇ ਢੱਕਣ ਨੂੰ।
ਮੈਨੂੰ ਤਾਂ ਆਉਂਦਾ ਹੀ ਨਹੀਂ। ਖੜ ਜਾ, ਮੈਂ ਸੋਚੀ ਜਾਂਦਾ ਕੁਛ।
ਨਹੀਂ ਨਹੀਂ, ਤੁਸੀਂ ਕਰੋ। ਇਹ ਇੱਥੇ ਕਰਨਾ ਹੈ। ਮੈਂ ਮੈਂ ਤਾਂ ਹੱਥ ਲਾ ਰਿਹਾ ਨਾ, ਬਿਨਾਂ ਹੱਥ ਲਾਏ ਤੋਂ ਕਰਨਾ ਵਿਚਾਲੇ।
ਤੁਸੀਂ ਕਰੋ। ਖੜਦਾ
ਦੋਸਤੋ, ਤੁਸੀਂ ਵੀ ਦੱਸੋ ਕਮੈਂਟਾਂ ਵਿੱਚ ਕਿਵੇਂ ਹੋਊਗਾ ਇਹ ਜਿਹੜਾ ਬਿਨਾਂ ਹੱਥ ਲਾਏ ਤੋਂ।
ਖੜ ਜਾ, ਖੜ ਜਾ।
ਐ ਐ ਕਦੋਂ ਕਰਦਾ ਮੈਂ? ਇਹ ਕੀ ਕਰ ਰਹੇ?
ਆ ਗਿਆ ਦੇ।
ਬਿਨਾਂ ਹੱਥ ਲਾਏ ਤੋਂ ਕਰਨਾ। ਨਹੀਂ ਨਹੀਂ, ਡੁੱਬ ਜੂਗਾ ਵਿੱਚ, ਫਿਰ ਕੱਢਣਾ ਔਖਾ ਹੋ ਜੂਗਾ ਪੁੱਤ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ। ਦੋ ਮਿੰਟ ਬਾਬਾ ਜੀ ਯਾਰ।
ਨਹੀਂ, ਐ ਥੋੜੀ ਹੋਊਗਾ, ਐ ਕੋਈ ਐ ਹੋ ਹੀ ਨਹੀਂ ਸਕਦਾ।
ਦੋ ਮਿੰਟ ਹੀ। ਲੈ।
ਨਹੀਂ ਹੋ ਸਕਦਾ ਐਵੇਂ ਤੂੰ ਫਿਰ ਉਹੀ ਗੱਲ ਬਾਲੀ ਭਰਤੀ ਨਾ ਹੁਣ
ਬਾਹਲਾ ਭਰ ਰੱਖਿਆ ਗਲਾਸ ਘੱਟ ਕਰ।
ਜਾਣ ਕੇ ਭਰਿਆ। ਲੈ ਕਰੋ ਕਰੋ ਕਰੋ, ਫਿਰ ਦੱਸੋ।
ਹੂੰ ਇੱਕ
ਨਹੀਂ ਤਾਂ
ਇਹ ਸੂਟ ਦਾ ਲੈਣ ਦੋ।
ਦੱਸ ਦੱਸ ਸਮਰ, ਤੂੰ ਕਰ।
ਆ ਥੋੜਾ ਜਿਹਾ ਹੋ ਗਿਆ, ਮੈਨੂੰ ਲੱਗ ਗਿਆ ਪਤਾ। ਵਿੱਚ ਵਾਲੀ ਵਾਹ।
ਨਹੀਂ ਹੁੰਦਾ ਪੁੱਤ, ਐ ਥੋੜੀ ਹੋਊਗਾ।
ਇਹਦੇ ਚ ਪਾਣੀ ਕਾਹਤੋਂ ਪਾਉਣਾ? ਇਹਦੇ ਚ ਪਾਣੀ ਪਾਏਗਾ ਥੋੜੀ ਹੋਊਗਾ।
ਹਾਂ, ਫੇਰ ਹੋ ਗਿਆ। ਨਹੀਂ ਪਤਾ ਵੀ, ਤੁਸੀਂ ਦੱਸੋ।
ਲੈ ਦੱਸੋ ਵੀ।
ਨਹੀਂ ਪਤਾ ਬਈ। ਐ ਉਹ ਤਾਂ ਪਾਪਾ ਜੀ।
ਹਾਂਜੀ।
ਮੈਨੂੰ ਤਰੀਕਾ ਆ ਗਿਆ।
ਦੱਸੋ ਦੱਸੋ, ਉਹ ਤਾਂ ਮੈਂ ਕਹਿ ਰਿਹਾ ਵੀ ਕਰੋ ਨਾ ਫਿਰ ਤਰੀਕਾ।
ਆ ਲੈ, ਹੱਥ ਥੋੜੀ ਲਾਉਣਾ ਇਹਨੂੰ।
ਐ ਜਮਾਂ ਢੱਕਣ ਦੇ ਨਾਲ ਤਾਂ ਲੱਗਣ ਹੀ ਨਹੀਂ ਦੇਣਾਗਾ ਕੁਝ ਵੀ।
ਕੁਝ ਨਹੀਂ।
ਨਹੀਂ ਤਾਂ ਤੁਸੀਂ ਸਾਰੇ ਕਹਿ ਦੋ ਵੀ ਮੈਨੇ ਨਹੀਂ ਹੋਣਾਗਾ ਸਾਡੇ ਤੋਂ, ਵੀ ਮੈਂ ਕਰਕੇ ਦਿਖਾਊਂਗਾ ਫਿਰ। ਚਲੋ ਬਸ ਐ ਖੱਪ ਨਾ ਪਾ ਪਤੇ, ਪਰੇ ਹੋ ਜਾ। ਹੁਣ ਪਾਣੀ ਕੱਢਣਾ ਪਊਗਾ ਵਿੱਚੋਂ ਇਹਦੇ। ਵੀਡੀਓ ਤਾਂ ਬਣ ਨਹੀਂ ਰਹੀ ਸੀਗੀ। ਹਾਂ ਵੀ ਹਾਰ ਹਾਰ ਗਿਆ, ਹਾਰ ਗਈ।
ਮਾਰਾ।
ਚੱਲ ਠੀਕ ਹੈ, ਹੁਣ ਹੁਣ ਹੋ ਹੀ ਨਹੀਂ ਰਿਹਾ ਤਾਂ,
ਐਸਾ ਲੱਗਾ ਆ ਕੀ ਹੈ?
ਹੋ ਹੀ ਨਹੀਂ ਰਿਹਾ ਤਾਂ।
ਕੈਸਾ ਲੱਗਾ ਮੇਰਾ ਮਜ਼ਾਕ?
ਹਟ ਜਾ, ਆ ਦੇ, ਹੋਊਗਾ ਹੋਊ।
ਪਾਣੀ ਜ਼ਿਆਦਾ
ਲੈ
ਖੜਾਓ ਉਹਨੂੰ।
ਕੱਢਤਾ ਥੋੜੀ ਐ ਤੁਰੇ ਫਿਰੂਗਾ, ਲਾਈ ਜਾਓ।
ਕਰ ਤਾਂ ਦਿੱਤਾ ਨਾ ਮੈਂ।
ਖੜਾਉਣ ਦੀ ਗੱਲ ਹੋਈ ਆ ਬਈ, ਖੜਾਉਣ ਦੀ ਗੱਲ ਹੋਈ ਆ।
ਆ ਲੈ,
ਐਵੇਂ ਤਾਂ ਰੱਖੋਗੇ ਤਾਂ ਫੇਰ ਲੱਗ ਜੂਗਾ ਨਾਲ।
ਹੈਲੋ।
ਬਸ ਐਂ ਹੀ ਕਰਨਾ ਸੀਗਾ, ਵਿਚਾਲੇ ਕਰਨਾ ਸੀ ਬਣਾ ਹੱਥ ਲਾਏ ਤੂੰ। ਆ ਦੇ, ਇਹ ਆ ਹੋ ਗਿਆ।
ਤਾਂ ਗਲਤ ਗੱਲ ਆ, ਤੁਸੀਂ ਗਾਸ ਖੜਾ ਕੇ ਰੱਖਣਾ ਵਿੱਚ।
ਆ ਦੇ,
ਤੁਸੀਂ ਕਿਹਾ ਸੀ ਖੜਾ ਕੇ ਰੱਖਣਾ।
ਖੜਾ ਹੀ ਦਿੱਤਾ ਵੇਖ।
ਕਿੱਥੇ ਖੜਾਇਆ?
ਆ ਦੇਖ, ਆ ਖੜ ਗਿਆ।
ਕਿੱਥੇ ਖੜੇ?
ਨਹੀਂ ਖੜਨਾ ਸੀ ਵੈਸੇ।
ਨਹੀਂ, ਇਹ ਤਾਂ ਚੀਟਿੰਗ ਹੈ।
ਆ ਜਾ।
ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਓ ਵੀ ਕਿਵੇਂ ਖੜਦਾ ਵਿਚਾਲੇ ਢੱਕਣ ਪਾਣੀ ਦੇ। ਸਾਡੇ ਤੋਂ ਤਾਂ ਖੜਿਆ ਨਹੀਂ, ਨਾ ਹੀ ਮੇਰੇ ਤੋਂ ਖੜਿਆ। ਮੈਂ ਤਾਂ ਕਿਤੇ ਇਸ ਤਰੀਕੇ ਨਾਲ ਖੜ ਜੂ, ਉਵੇਂ ਵੀ ਨਹੀਂ ਖੜਿਆ।
ਮੈਨੂੰ ਪਾਣੀ ਪੀਣਾ।
ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਪਸੰਦ ਆਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਨੂੰ ਫਿਰ ਨਵੇਂ ਵਲੋਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।